ਜਦੋਂ ਵੀ ਕੋਈ ਬੰਦਗੀ ਵਾਲੇ ਰਾਹ 'ਤੇ ਤੁਰਦਾ, ਉਹਦੀ ਵੀ ਪਰਖ ਹੁੰਦੀ ਆ। ਜਿਵੇਂ ਕਿ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਹਨ, ਉਹਨਾਂ ਨੂੰ ਵੇਖਣ ਵਾਸਤੇ ਕਿ ਜੋ ਪੜ੍ਹਿਆ ਹੈ ਉਹ ਠੀਕ ਹੈ, ਉਹਨਾਂ ਦੇ ਇਮਤਿਹਾਨ ਹੁੰਦੇ ਆ। ਇਸੇ ਤਰ੍ਹਾਂ ਭਗਤਾਂ ਦੀ ਵੀ ਸਮੇਂ-ਸਮੇਂ 'ਤੇ ਪਰਖ ਹੁੰਦੀ ਆ। ਭਗਤ ਕਬੀਰ ਸਾਹਿਬ ਜੀ ਦਾ ਨਾਮ ਆਪ ਜੀ ਨੇ ਸਾਰਿਆਂ ਜਾਣਿਆਂ ਨੇ ਸਰਵਣ ਕੀਤਾ ਹੋਵੇਗਾ। ਉਹਨਾਂ ਦੀ ਵੀ ਇੱਕ ਵਾਰ ਪਰਖ ਹੋਈ ਸੀ, ਉਹਨਾਂ ਦਾ ਵੀ ਇਮਤਿਹਾਨ ਹੋਇਆ ਸੀ। ਕਿਵੇਂ ਉਹ ਇਸ ਇਮਤਿਹਾਨ ਦੇ ਵਿੱਚੋਂ ਪਾਸ ਹੋਏ, ਉਹ ਪਰਖ ਕਿਹੜੀ ਸੀ, ਕੌਣ ਸੀ ਜਿਹੜੇ ਉਹਨਾਂ ਦੀ ਪਰਖ ਕਰਨ ਆਏ? ਤਾਂ ਆਓ ਇਹ ਸਾਰੇ ਇਤਿਹਾਸ ਨੂੰ ਆਪਾਂ ਜਾਣਦੇ ਹਾਂ ਜੀ। ਇਹ ਸੁਣ ਕੇ ਆਪ ਜੀ ਨੂੰ ਪਤਾ ਲੱਗ ਜਾਵੇਗਾ ਕਿ ਕੇਵਲ ਤੁਹਾਡੀ ਹੀ ਜ਼ਿੰਦਗੀ ਵਿੱਚ ਸੰਘਰਸ਼ ਨਹੀਂ ਹੁੰਦਾ, ਇਹ ਭਗਤਾਂ ਦੀ ਜ਼ਿੰਦਗੀ ਵਿੱਚ ਹੀ ਸੰਘਰਸ਼ ਬਹੁਤ ਜ਼ਿਆਦਾ ਹੁੰਦਾ। ਕਿਵੇਂ ਉਹ ਸੰਘਰਸ਼ ਨੂੰ ਹੱਸਦੇ ਖੇਡਦੇ ਹੋਏ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਦਿੰਦੇ ਆ। ਹਰ ਜਨ ਗੁਣ ਗਾਵਤ ਹੱਸਿਆ, ਰੱਬ ਦਾ ਪਿਆਰਾ ਉਹਦੇ ਗੁਣ ਗਾਉਂਦਾ, ਹੱਸਦਾ ਖੇਡਦਾ ਕਿਸ ਤਰ੍ਹਾਂ ਦਿਨ ਬਤੀਤ ਕਰ ਦਿੰਦਾ। ਆਪਣੇ ਕੋਲ ਇੰਨਾ ਕੁਝ ਹੋਣ ਦੇ ਬਾਵਜੂਦ ਆਪਾਂ ਖੁਸ਼ ਕਿਉਂ ਨਹੀਂ ਹੋ ਪਾਉਂਦੇ? ਸਾਰੇ ਸਵਾਲਾਂ ਦੇ ਜਵਾਬ ਇਸ katha ਵਿੱਚ ਹਨ। ਆਓ ਜੀ ਸਰਵਣ ਕਰੀਏ। ਗੁਰੂ ਪਿਆਰਿਓ, ਜਦੋਂ ਭਗਤ ਕਬੀਰ ਸਾਹਿਬ ਜੀ ਭਗਤ ਬਣ ਗਏ ਨਾ, ਤੇ ਗ੍ਰਹਿਸਤੀ ਵੀ ਰਹੇ ਆ। ਉਹਨਾਂ ਨੇ ਜਦੋਂ ਇਸ parmatma ਦੇ ਵਾਲੇ ਪਾਸੇ, ਬੰਦਗੀ ਵਾਲੇ ਪਾਸੇ ਆਉਣਾ ਕੀਤਾ, ਕਿਰਤ ਵੀ ਕੀਤੀ ਆ। ਉਹ ਜ਼ਬਾਨੋਂ ਰਾਮ ਨਾਮ ਜਪਦੇ, ਹੱਥਾਂ ਦੇ ਨਾਲ ਕਿਰਤ ਕਰਦੇ। ਉਹਨਾਂ ਦੀ ਮਹਿਮਾ ਸਾਰੇ ਜਲਾਹਿਆਂ ਦੀ ਬਰਾਦਰੀ ਵਿੱਚ ਖਿੱਲਰ ਗਈ। ਹਰ ਕੋਈ ਉਹਨਾਂ ਦਾ ਸਤਿਕਾਰ ਕਰਨ ਲੱਗਾ ਕਿ ਕੱਪੜਾ ਬੁਣਦੇ ਆ, ਜਲਾਹੇ ਹਨ, ਰੱਬ ਦਾ ਨਾਮ ਵੀ ਜਪਦੇ ਆ। ਭਗਤ ਕਬੀਰ ਸਾਹਿਬ ਜੀ ਦਾ ਸਰੂਪ ਬਹੁਤ ਸੁੰਦਰ ਸੀ। ਜਦੋਂ ਜਵਾਨ ਹੋਏ ਹੋਰ ਵੀ ਸੋਹਣੇ ਲੱਗਣ ਲੱਗੇ ਆ। ਭਗਤ ਤਾਂ ਹੁੰਦੇ ਹੀ ਸੋਹਣੇ ਆ। ਉਹਨਾਂ ਦਾ ਕੱਦ ਕਾਠ ਸੋਹਣਾ, ਉੱਚਾ ਲੰਮਾ, ਬਹੁਤ ਸੁੰਦਰ ਸਰੂਪ ਸੀ ਭਗਤ ਜੀ ਦਾ। ਇਹਨਾਂ ਨੇ ਜਦੋਂ ਬਹੁਤ ਬੰਦਗੀ ਕੀਤੀ, ਸਾਰੇ ਲੋਕ ਕਹਿਣ ਲੱਗੇ ਕਬੀਰ ਤਾਂ ਸਾਧੂ ਬਣ ਗਿਆ। ਇੱਕ ਗੱਲ ਇੱਥੇ ਚੇਤੇ ਰੱਖਣਾ, ਕਿਸੇ ਵੀ ਮਾਂ ਪਿਓ ਦਾ ਪੁੱਤਰ ਚੋਰ ਬਣ ਜਾਵੇ, ਲਟੇਰਾ ਬਣ ਜਾਵੇ, ਸ਼ਰਾਬੀ ਬਣ ਜਾਵੇ, ਜੁਆਰੀਆ ਬਣ ਜਾਵੇ, ਉਹ ਮਾਂ ਪਿਓ ਜਰ ਲੈਂਦੇ ਹੁੰਦੇ ਆ। ਪਰ ਜੇਕਰ ਕਿਸੇ ਦਾ ਪੁੱਤ ਸਾਧ ਬਣ ਜਾਵੇ, ਮਾਤਾ ਪਿਤਾ ਤੋਂ ਵੀ ਜਰਿਆ ਨਹੀਂ ਜਾਂਦਾ ਹੁੰਦਾ। ਤਾਂ ਭਗਤ ਕਬੀਰ ਸਾਹਿਬ ਜੀ ਦੇ ਜਿਹੜੇ ਪਿਤਾ ਜੀ ਆ ਨੀਰੋ ਜੀ, ਤੇ ਉਹਨਾਂ ਦੇ ਮਾਤਾ ਜੀ ਹਨ ਜਿਹੜੇ, ਮਾਤਾ ਜੀ ਦਾ ਜਿਹੜਾ ਨਾਮ ਆ ਉਹ ਨੀਮਾ ਜੀ ਕਰਕੇ ਆਇਆ ਹੈ। ਇਹਨਾਂ ਨੇ ਭਗਤ ਕਬੀਰ ਜੀ ਨੂੰ ਪਾਲਿਆ, ਵੱਡਾ ਕੀਤਾ। ਲੋਕ ਫਿਰ ਆ ਕੇ ਇਹਨਾਂ ਨੂੰ ਕਹਿਣ ਲੱਗੇ, ਹੁਣ ਤੁਸੀਂ ਆਪਣੇ ਪੁੱਤਰ ਦਾ ਵਿਆਹ ਕਰ ਦਿਓ, ਜਦੋਂ ਵਿਆਹ ਕਰੋਗੇ ਫਿਰ ਇਹ ਠੀਕ ਹੋ ਜਾਵੇਗਾ, ਨਹੀਂ ਤਾਂ ਫਿਰ ਇਸ ਤਰ੍ਹਾਂ ਹੀ ਸਾਧੂਆਂ ਵਾਂਗ ਇਹ ਇਹਨਾਂ ਦਾ ਸੁਭਾਅ ਬਣਿਆ ਰਹੇਗਾ।
ਜੇ ਵਿਆਹ ਹੋ ਜਾਵੇਗਾ ਸਾਧੂ ਬਿਰਤੀ ਘਟ ਜਾਵੇਗੀ। ਲੋਕਾਂ ਦੀਆਂ ਐਸੀਆਂ ਗੱਲਾਂ ਸੁਣ ਕੇ ਨੀਰੂ ਜੀ ਤੇ ਨੀਮਾ ਜੀ Bhagat Kabir ji ਦਾ ਵਿਆਹ ਕਰਨ ਲਈ ਤਿਆਰ ਹੋ ਗਏ ਆ। ਉਹਨਾਂ ਨੇ ਫਿਰ ਦੇਖਿਆ ਵੀ ਕਾਂਸ਼ੀ ਦੇ ਵਿੱਚ ਉਹ ਦੂਸਰਾ ਜਿਹੜਾ ਮਹੱਲਾ ਦੂਜਾ ਪਾਸਾ ਹੁੰਦਾ ਵਾ, ਉੱਥੇ ਇੱਕ ਜਲਾਹਿਆਂ ਦੀ ਹੀ ਸੁੰਦਰ ਬੇਟੀ ਸੀ, ਉਹਨਾਂ ਦਾ ਨਾਮ ਲੋਈ ਜੀ ਸੀਗਾ। ਉਹਨਾਂ ਦੇ ਨਾਲ ਵਿਆਹ ਕਰਨਾ ਫਿਰ ਤੈਅ ਹੋਇਆ। ਇਹ ਮਹਾਨ ਕੋਸ਼ ਦੇ ਵਿੱਚ ਵੀ ਲਿਖਿਆ ਹੈ ਕਿ ਲੋਈ ਜੀ ਕਬੀਰ ਸਾਹਿਬ ਜੀ ਦੀ ਧਰਮ ਪਤਨੀ ਹੀ ਹਨ। ਮਾਤਾ ਲੋਈ ਜੀ ਦੇ ਨਾਲ ਇਹਨਾਂ ਦਾ ਵਿਆਹ ਹੋ ਗਿਆ। ਭਗਤੀ ਭਾਵ ਵਾਲੇ ਬਹੁਤ ਭੋਲੇ ਭਾਲੇ ਸੀਗੇ, Bhagat Kabir ji ਵਾਂਗ ਹੀ ਸੀਗੇ। ਰਾਮ ਜੀ ਨੇ, ਪਰਮੇਸ਼ਰ ਨੇ ਦੋਹਾਂ ਦਾ ਸੰਜੋਗ ਲਿਖਿਆ ਸੀਗਾ, ਤਾਂ ਉਹ ਸਾਰੀਆਂ ਚੀਜ਼ਾਂ ਹੋ ਗਈਆਂ ਜੀ। ਮਾਤਾ ਲੋਈ ਜੀ ਵੀ Bhagat Kabir ji ਨੂੰ ਦੇਖ ਕੇ ਰਾਮ ਨਾਮ ਦੇ ਸਿਮਰਨ ਵਿੱਚ ਲੱਗ ਗਏ ਆ। ਇਹਨਾਂ ਦੇ ਘਰ ਵਿੱਚ ਦੋ ਬੱਚਿਆਂ ਨੇ ਜਨਮ ਲਿਆ। ਬੱਚੇ ਕਮਾਲ ਤੇ ਕਮਾਲੀ। ਪੁੱਤਰ ਦਾ ਨਾਮ ਕਮਾਲ, ਪੁੱਤਰੀ ਦਾ ਨਾਂ ਕਮਾਲੀ ਰੱਖਿਆ। ਭਗਤ ਜੀ ਦੇ ਦੋ ਬੱਚੇ ਸੀਗੇ ਜੀ। ਤੇ ਇਸ ਤਰ੍ਹਾਂ ਪਰਮੇਸ਼ਰ ਨੇ ਇਹਨਾਂ ਨੂੰ ਦੋ ਖਿਡੌਣੇ ਦੇ ਦਿੱਤੇ, ਕਿਉਂਕਿ ਆਪਾਂ ਸਾਰੇ ਉਹਦੀ ਖੇਡ ਹੀ ਹਾਂ ਜੀ, ਜਿਨ੍ਹਾਂ ਦੇ ਨਾਲ ਮਾਤਾ ਲੋਈ ਜੀ ਖੇਡਦੇ ਰਹਿੰਦੇ, ਭਗਤ ਕਬੀਰ ਸਾਹਿਬ ਜੀ ਕਿਰਤ ਕਰਦੇ ਤੇ ਨਾਲ ਭਗਤੀ ਵੀ ਕਰਦੇ ਰਹੇ। ਭਗਤੀ ਨਹੀਂ ਕਰਨੀ ਉਹਨਾਂ ਨੇ ਛੱਡੀ। ਉਧਰੋਂ ਨੀਰੋ ਜੀ ਜਿਹੜੇ ਸਨ, ਇਹਨਾਂ ਦੇ ਪਿਤਾ ਜੀ ਭਗਤ ਜੀ ਦੇ ਬੁੱਢੇ ਹੋ ਗਏ ਆ। ਹੁਣ ਘਰ ਦਾ ਸਾਰਾ ਖਰਚਾ ਭਾਰ Bhagat Kabir ji ਦੇ ਸਿਰ ਤੇ ਆ ਗਿਆ। ਭਗਤ ਜੀ ਕੱਪੜਾ ਬੁਣਦੇ, ਮਾਤਾ ਲੋਈ ਜੀ ਤੇ ਬੁੱਢੇ ਮਾਂ ਪਿਓ ਨੂੰ ਨਾਲ ਲੈ ਕੇ ਫਿਰ ਉਹ ਕਿਰਤ ਕਰਦੇ, ਸਾਧੂ ਸੰਤਾਂ ਦੀ ਸੰਗਤ ਵੀ ਕਰਨੀ ਹੁੰਦੀ ਸੀ। ਦੇਖੋ ਕਿੰਨੀ ਮੁਸ਼ੱਕਤ ਸੀਗੀ। ਜਿਹੜੀ ਕਮਾਈ ਵਿੱਚ ਬਰਕਤ ਪੈ ਜਾਂਦੀ ਸੀਗੀ, ਫਿਰ ਉਹ ਪਰਮੇਸ਼ਰ ਨੂੰ ਭੁੱਲਦੇ ਨਹੀਂ ਸੀਗੇ। ਕੱਪੜਾ ਬੁਣਦੇ, ਮੰਡੀ 'ਚ ਜਾ ਕੇ ਵੇਚ ਆਉਂਦੇ, ਇਹਦੇ ਨਾਲ ਹੀ ਘਰ ਦਾ ਗੁਜ਼ਾਰਾ ਹੁੰਦਾ। ਕਮਾਲਾ ਤੇ ਕਮਾਲੀ ਪੁੱਤਰ ਪੁੱਤਰੀ ਜਿਹੜੇ ਹਨ ਭਗਤ ਜੀ ਦੇ ਵਿਹੜੇ 'ਚ ਖੇਡਦੇ, ਰੌਣਕਾਂ ਲਾਉਂਦੇ ਆ। ਸਮਾਂ ਬੀਤਿਆ। ਇਸ ਤਰ੍ਹਾਂ ਵਾਹਿਗੁਰੂ ਪਰਮੇਸ਼ਰ ਨੇ ਸੋਚਿਆ ਵੀ ਭਗਤ ਦੀ ਪਰਖ ਕੀਤੀ ਜਾਵੇ। ਭਗਤ ਕਬੀਰ ਸਾਹਿਬ ਜੀ ਦੀ ਰਾਮ ਭਗਤੀ ਦੀ ਚਰਚਾ ਸਾਰੇ ਸ਼ਹਿਰ ਵਿੱਚ ਦੂਰ ਦੂਰ ਤੱਕ ਫੈਲ ਗਈ ਆ। ਪਰ ਵੱਡੀ ਸਮੱਸਿਆ ਉਹਨਾਂ ਨੂੰ ਇਹ ਆਈ, ਉਹਨਾਂ ਨੂੰ ਕਿਸੇ ਵੀ ਮੰਦਿਰ ਵਿੱਚ ਕੋਈ ਜਾਣ ਨਹੀਂ ਸੀ ਦਿੰਦਾ। ਉਹਦਾ ਕਾਰਨ ਕੀ ਸੀਗਾ? ਉਦੋਂ ਬ੍ਰਾਹਮਣ ਜਿਹੜੇ ਸੀਗੇ ਨਾ, ਉਹਨਾਂ ਦਾ ਸੁਭਾਅ ਹੀ ਇੰਨਾ ਮੈਲਾ ਹੋ ਗਿਆ, ਕਹਿੰਦੇ ਸਾਡੇ ਤੋਂ ਬਿਨਾਂ ਕੋਈ ਮੰਦਿਰ ਵਿੱਚ ਜਾ ਹੀ ਨਹੀਂ ਸਕਦਾ, ਵੇਦਾਂ ਦਾ ਪਾਠ ਨਹੀਂ ਕਰ ਸਕਦਾ। ਮੌਲਵੀ ਕਾਜੀ ਭਗਤ ਜੀ ਦੇ ਸੱਚ ਬੋਲਣ ਤੇ ਡਾਢੇ ਔਖੇ ਸੀਗੇ, ਉਹਨਾਂ ਦੀ ਕੋਈ ਪੇਸ਼ ਨਹੀਂ ਸੀ ਜਾਂਦੀ। ਵਿਰੋਧਤਾ ਬਾਹਲੀ ਜ਼ਿਆਦਾ ਵੱਧਦੀ ਗਈ, ਉਹਨਾਂ ਦੀ ਵਿਰੋਧਤਾ ਵੱਧਦੀ ਗਈ। Bhagat Kabir ji ਦੀ ਲਗਨ ਪੱਕੀ ਹੁੰਦੀ ਗਈ, ਪਰਮੇਸ਼ਰ ਦੇ ਨਾਮ ਦੇ ਨਾਲ ਜੁੜਦੇ ਗਏ, ਜੁੜਦੇ ਗਏ, ਇੰਨੇ ਜੁੜ ਗਏ। ਫਿਰ ਰਾਮ ਕਬੀਰ ਮੈਂ ਭੇਦ ਕਿਛ ਨਾਹੀ, ਇਹਨਾਂ ਦੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਅੰਤਰ ਲੱਭਣਾ ਔਖਾ ਹੋ ਗਿਆ।
ਬਾਕੀ ਜੀ ਜਿਹਦੇ ਵੱਲ ਵਾਹਿਗੁਰੂ ਪਰਮੇਸ਼ਰ ਹੋ ਜਾਵੇ, ਉਹਦਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੇ। ਜੇ ਗੁਰੂ ਵੱਲ ਹੋ ਜੇ, ਲੱਖਾਂ ਬਾਹਾਂ ਵੀ ਮਿਲ ਕੇ ਬੰਦੇ ਦਾ ਕੁਝ ਵਿਗਾੜ ਨਹੀਂ ਸਕਦੀਆਂ। ਆਪਣੇ ਭਗਤਾਂ ਦੀ ਭਗਵਾਨ ਆਪ ਰਾਖੀ ਕਰਦਾ ਵਾ, ਆਪ ਹੀ ਪ੍ਰੀਖਿਆ ਕਰਦਾ ਵਾ। ਇੱਕ ਦਿਨ ਕੀ ਹੋਇਆ, ਹੋਣੀ ਰੱਬ ਦੀ, ਕਬੀਰ ਸਾਹਿਬ ਜੀ ਨੂੰ ਘਰਦਿਆਂ ਨੇ ਕੱਪੜਿਆਂ ਦਾ ਥਾਨ ਵੇਚਣ ਵਾਸਤੇ ਬਾਜ਼ਾਰ ਭੇਜਿਆ। ਉਹ ਕੱਪੜੇ ਦਾ ਥਾਨ ਬਹੁਤ ਜ਼ਿਆਦਾ ਸੋਹਣਾ ਸੀ, ਸਾਫ਼ ਸੀ, ਬਰੀਕ ਸੀ। ਭਗਤ ਜੀ ਮੋਢੇ ਉੱਤੇ ਕੱਪੜਾ ਸੁੱਟ ਕੇ ਤੁਰੇ ਜਾਂਦੇ ਆ। ਇੱਕ ਸਾਧੂ ਦੇ ਰੂਪ ਵਿੱਚ ਆਪ ਹੀ ਭਗਵਾਨ ਜੀ ਆਏ ਆ, ਰੱਬ ਜੀ ਆਏ ਆ, ਪਰਮੇਸ਼ਰ ਜੀ ਆਏ, ਉਹਨਾਂ ਨੂੰ ਮਿਲ ਪਏ ਆ। ਉਹਨਾਂ ਕੀ ਕੀਤਾ, ਕਬੀਰ ਜੀ ਦੇ ਹਿਰਦੇ ਦੀ ਸਿਦਕ ਦੀ ਪ੍ਰੀਖਿਆ ਲੈਣੀ ਚਾਹੀ ਵੀ ਆਪਾਂ ਕਿਵੇਂ ਨਾ ਕਿਵੇਂ ਇਹਨਾਂ ਦੀ ਪਰਖ ਕਰੀਏ। ਦੇਖਣਾ ਚਾਹੁੰਦੇ ਸੀ ਵੀ ਇਹਨਾਂ ਦੇ ਘਰ ਵਿੱਚ ਭੁੱਖ ਨੰਗ ਆ, ਘਰ ਦੇ ਵਿੱਚ ਸਾਰੇ ਭੁੱਖੇ ਬੈਠੇ ਆ। ਉਸ ਵੇਲੇ ਕਬੀਰ ਕੱਪੜੇ ਦੀ ਕੀਮਤ ਮੰਗਦਾ ਹੈ ਜਾਂ ਨਹੀਂ? ਜਦੋਂ ਕਹਿੰਦਾ ਹੈ ਕਿ ਮੈਂ ਸਾਧੂ ਸੰਤਾਂ ਨੂੰ ਪਿਆਰ ਕਰਦਾ, ਮਹਾਂਪੁਰਖਾਂ ਨੂੰ, ਕਹਿਣੀ ਕਰਨੀ ਦਾ ਪੱਕਾ ਹੈ ਕਿ ਨਹੀਂ, ਕੀ ਦਾਨ ਕਰ ਦੇਵੇਗਾ ਜਾਂ ਫਿਰ ਨਹੀਂ, ਜਾਂ ਘਰਦਿਆਂ ਦਾ ਮੋਹ ਜਾਗ ਪਵੇਗਾ। ਉੱਥੇ ਫਿਰ ਕੀ ਹੋਇਆ, ਉਹ ਭਗਵਾਨ ਜੀ ਨੇ ਸਾਧੂ ਦਾ ਭੇਸ ਬਣਾ ਲਿਆ ਤੇ ਆ ਗਏ ਉੱਥੇ ਭਗਤ ਜੀ ਜਿੱਥੇ ਕੱਪੜਾ ਵੇਚਣ ਜਾ ਰਹੇ ਰਸਤੇ ਵਿੱਚ। ਸਾਧੂ ਨੇ ਕੰਬਦੇ ਹੋਏ ਤਰਲੇ ਦੇ ਲਹਿਜੇ ਵਿੱਚ ਕਿਹਾ, ਹੇ ਭਗਤਾ, ਰਾਮ ਦੇ ਨਾਮ ਤੇ ਮੈਨੂੰ ਕੱਪੜਾ ਹੀ ਦੇ ਦੇ, ਮੇਰੇ ਜਿਹੜੇ ਬਸਤਰ ਆ ਨਾ ਫਟ ਗਏ ਆ, ਮੇਰੇ ਕੋਲ ਕੋਈ ਪੈਸਾ ਨਹੀਂ, ਆ ਸਰਦੀ ਦਾ ਮੌਸਮ ਆ, ਬਹੁਤ ਠੰਡ ਲੱਗਦੀ ਆ, ਤੇਰਾ ਪੁੰਨ ਹੋਵੇਗਾ, ਉਹ ਰਾਮ ਤੇਰੀ ਕਮਾਈ ਵਿੱਚ ਬਰਕਤ ਪਾਵੇਗਾ। ਰਾਮ ਦੇ ਨਾਮ ਤੋਂ ਭਗਤ ਜੀ ਜਾਨ ਵਾਰਦੇ ਸੀਗੇ ਹੁਣ, ਕਿਉਂਕਿ ਭਗਤ ਜੀ ਜਿਹੜਾ ਰਾਮ ਰਾਮ ਜਪਦੇ ਆ, ਉਹਦੇ ਅਰਥ ਮੈਂ ਪਹਿਲਾਂ ਵੀ ਆਪ ਜੀ ਨੂੰ ਸਰਵਣ ਕਰਵਾਏ ਆ। ਇੱਕ ਤਾਂ ਸ਼੍ਰੀ ਰਾਮਚੰਦਰ ਜੀ ਹਨ ਮਰਿਆਦਾ ਪੁਰਸ਼ੋਤਮ, ਅਤੇ ਇੱਕ ਉਹ ਰਾਮ ਜਿਹੜਾ ਰਮਿਆ ਹੋਇਆ ਸਾਰਿਆਂ ਵਿੱਚ, ਪੁਰੀ ਪੁਰੀ ਬਸੰਤਾ ਵਾ, ਜਿਹੜਾ ਸਾਰਿਆਂ ਵਿੱਚ ਵਸਦਾ, ਅਸੀਂ ਜਿਹੜੇ ਕਹਿਣ ਤੇ ਹੀ ਸਭ ਕੁਝ ਕਰਦੇ ਹਾਂ, ਜਿਹੜੇ ਸਾਨੂੰ ਸਾਹ ਬਖਸ਼ਦਾ, ਉਹ ਰਾਮ ਦੀ ਗੱਲ ਇੱਥੇ ਹੋ ਰਹੀ ਆ। ਤਾਂ ਉਦੋਂ ਫਿਰ ਉਹ ਆਖਿਆ ਵੀ ਰਾਮ ਦੇ ਨਾਮ ਤੋਂ ਸਾਨੂੰ ਆਹ ਦਿਓ, ਕੱਪੜਾ ਬਸਤਰ ਦਿਓ। ਫਿਰ Bhagat Kabir ji ਭਲਾ ਨਾ ਕਿਵੇਂ ਕਰਦੇ, ਪੂਰੀ ਤਾਣੀ ਨਾਲੋਂ ਪਾੜ ਕੇ ਦੇਣ ਲੱਗੇ। ਸਾਧੂ ਨੇ ਸਾਰਾ ਥਾਨ ਹੀ ਮੰਗ ਲਿਆ। ਪਹਿਲਾਂ ਉਹ ਥਾਨ ਦੇ ਵਿੱਚੋਂ ਥੋੜ੍ਹਾ ਕੱਪੜਾ, ਜਿਵੇਂ ਆਪਾਂ ਇੱਕ ਸੂਟ ਦੇ ਦਿੰਦੇ ਹਾਂ, ਅੱਜ ਵੀ ਦੁਕਾਨਦਾਰਾਂ ਕੋਲ ਆਪਾਂ ਜਾਈਏ ਪੂਰਾ ਥਾਨ ਨਹੀਂ ਆਪਾਂ ਲੈਂਦੇ, ਇੱਕ ਸੂਟ ਉਹ ਆਪਾਂ ਨੂੰ ਦਿੰਦੇ ਆ। ਪਰ ਉਹ ਸਾਧੂ ਨੇ ਆਖਿਆ ਵੀ ਨਹੀਂ, ਮੈਨੂੰ ਤਾਂ ਸਾਰਾ ਥਾਨ ਹੀ ਚਾਹੀਦਾ। ਬਸ ਫੇਰ ਕੀ ਸੀਗਾ, ਰੱਤਾ ਵੀ ਝਿਜਕੇ ਨਹੀਂ ਭਗਤ ਜੀ, ਨਾ ਅਟਕੇ, ਬਹੁਤ ਜਲਦੀ ਉਹਨਾਂ ਨੇ ਸਾਰਾ ਥਾਨ ਵੀ ਇਹ ਕੋਈ ਮਹਾਂਪੁਰਖ ਨੇ, ਸਾਧੂ ਸੰਤ ਨੇ, ਉਹਨਾਂ ਦੇ ਹਵਾਲੇ ਕਰਤਾ ਵੀ ਲਓ ਮਹਾਂਪੁਰਖੋ, ਕੋਈ ਗੱਲ ਨਹੀਂ, ਤੁਸੀਂ ਇਹ ਰੱਖ ਲਓ।
ਭਗਤ ਜੀ ਨੇ ਤਾਂ ਸਾਰਾ ਥਾਨ ਹੀ ਦੇਤਾ ਗੁਰਮੁਖੋ, ਪਰ ਉਧਰੋਂ ਕਬੀਰ ਸਾਹਿਬ ਜੀ ਦੇ ਮਾਤਾ ਜੀ ਦਾ ਹੁਕਮ ਸੀਗਾ ਵੀ ਕਬੀਰ ਘਰ ਵਿੱਚ ਰਾਸ਼ਨ ਨਹੀਂ, ਆ ਥਾਨ ਵੇਚੀਂ, ਜੋ ਪੈਸੇ ਵੱਟੇ ਉਹਦਾ ਆਟਾ, ਦਾਲ, ਮਿੱਠਾ, ਲੂਣ ਆ ਤੇਲ ਲੈ ਕੇ ਆਈਂ, ਮੁੜੀਂ ਵੀ ਬੜੀ ਛੇਤੀ। ਪਰ ਰਾਮ ਜੀ ਦੇ ਨਾਮ ਨੂੰ ਸੁਣ ਕੇ ਭਗਤ ਜੀ ਤਾਂ ਘਰ ਦਾ ਮੋਹ ਸਾਰਾ ਕੁਝ ਭੁੱਲ ਗਏ। ਰਾਮ ਦੇ ਨਾਮ ਤੇ ਕੱਪੜਾ ਦੇ ਕੇ ਆਪ ਰਾਮ ਰਾਮ ਕਰਦੇ ਹੋਏ ਉਹ ਗੰਗਾ ਜਿਹੜੀ ਨਦੀ ਆ ਉੱਥੇ ਚਲੇ ਗਏ। ਗੰਗਾ ਦੇ ਕਿਨਾਰੇ ਬੈਠ ਕੇ ਜਦੋਂ ਰਾਮ ਨਾਮ ਦਾ ਸਿਮਰਨ ਕਰਨ ਲੱਗੇ, ਉੱਧਰ ਘਰ ਦੇ ਮੂੰਹ ਚੁੱਕ ਕੇ ਉਡੀਕ ਰਹੇ ਆ, ਦੇਖ ਰਹੇ ਆ, ਬੱਚੇ ਜਿਹੜੇ ਆ ਵੇਖਦੇ ਆ ਉੱਪਰ ਨੂੰ ਮੂੰਹ ਚੁੱਕਿਆ ਹੋਇਆ ਵੀ ਪਿਤਾ ਜੀ ਕਿੱਥੇ ਨਜ਼ਰ ਨਹੀਂ ਆ ਰਹੇ। ਜਦੋਂ ਭਗਤ ਕਬੀਰ ਸਾਹਿਬ ਜੀ ਨਜ਼ਰ ਨਹੀਂ ਆਉਂਦੇ, ਬੱਚੇ ਉਡੀਕਦੇ ਆ, ਬੱਚਿਆਂ ਦਾ ਜਿਵੇਂ ਸੁਭਾਅ ਹੁੰਦਾ ਵੀ ਪਿਤਾ ਜੀ ਅੱਜ ਬਾਹਰ ਗਏ ਨੇ, ਕੁਝ ਲੈ ਕੇ ਆਉਣਗੇ। ਬਾਕੀ ਮਾਤਾ ਜੀ ਨੂੰ ਵੀ ਇਉਂ ਸੀ ਕਿ ਭਗਤ ਕਬੀਰ ਜੀ ਆਉਣਗੇ ਤਾਂ ਚੁੱਲ੍ਹਾ ਗਰਮ ਹੋਊਗਾ, ਧਰਤੀ ਆਕਾਸ਼ ਪੱਥਰਾਂ ਤੇ ਪਾਣੀ ਵਿੱਚ ਬੈਠੇ ਜੀਆਂ ਨੂੰ ਰੋਜੀ ਦੇਣ ਵਾਲਾ ਈਸ਼ਵਰ ਕਿਵੇਂ ਭਗਤ ਜੀ ਦੇ ਪਰਿਵਾਰ ਨੂੰ ਭੁੱਖਿਆ ਮਰਨ ਦੇ ਦੂਗਾ। ਇਹ ਤਾਂ ਇੱਕ ਉਹਨਾਂ ਦੀ ਪਰਖ ਕੀਤੀ ਸੀਗੀ ਵੀ ਇਹ ਸੱਚੇ ਭਗਤ ਹੈਗੇ ਆ ਕਿ ਨਹੀਂ। ਐਵੇਂ ਹੀ ਗੁਰਮੁਖੋ ਆਪਣੀ ਜ਼ਿੰਦਗੀ ਵਿੱਚ ਵੀ ਆਪਣੀ ਪਰਖ ਹੁੰਦੀ ਆ, ਬਸ ਫਰਕ ਇੰਨਾ ਕਿ ਆਪਾਂ ਡੋਲ ਜਾਂਦੇ ਹਾਂ, ਪਰ ਭਗਤ ਜੀ ਡੋਲੇ ਨਹੀਂ। ਤਾਂ ਉਹਨਾਂ ਨੇ ਕੀ ਕੀਤਾ, ਪਰਮੇਸ਼ਰ ਨੇ ਅੱਗੇ sakhi ਬੜੀ ਸੁੰਦਰ ਆ, ਝਟਪਟ ਹੀ ਇੱਕ ਸੁਦਾਗਰ ਦਾ ਰੂਪ ਧਾਰਨ ਕਰ ਲਿਆ। ਭਗਤ ਜੀ ਦੇ ਉਹ ਰਾਮ ਜੀ ਨੇ, ਇਹਨਾਂ ਨੂੰ ਕਹਿੰਦੇ ਹੁੰਦੇ ਸੀ ਰਾਮ ਮੇਰਾ ਸਭ ਕੁਝ ਤੂੰ ਹੈ, ਮੇਰਾ ਹੋਰ ਕੌਣ ਆ ਤੇਰੇ ਬਿਨਾਂ, ਸਭ ਕੁਝ ਹੀ ਮੇਰਾ ਵਾਹਿਗੁਰੂ ਰਾਮ ਹੀ ਆ। ਤਾਂ ਉਹਨਾਂ ਨੇ ਸੌਦਾਗਰ ਦਾ ਰੂਪ ਧਾਰਨ ਕਰ ਲਿਆ। ਕਬੀਰ ਸਾਹਿਬ ਜੀ ਦੇ ਥਾਨ ਦੇ ਕਈ ਥਾਨ ਬਣਾ ਕੇ ਦੇਖੋ ਤੁਸੀਂ ਬਾਜ਼ਾਰ ਵਿੱਚ ਵੇਚ ਦਿੱਤੇ ਆ। ਉਹਨਾਂ ਨੇ ਤਾਂ ਇੱਕ ਥਾਨ ਸੀ ਨਾ ਦਿੱਤਾ। ਤਾਂ ਪਰਮੇਸ਼ਰ ਦਾ ਕੀ ਹੁੰਦਾ ਵੀ ਜੋ ਆਪਾਂ ਰੱਬ ਨੂੰ ਦਿੰਨੇ ਆ ਅਨੰਤ ਗੁਣਾ ਹੋ ਕੇ ਸਾਨੂੰ ਵਾਪਸ ਮੋੜਦਾ। ਆਪਾਂ ਬੀਜ ਧਰਤੀ ਵਿੱਚ ਬੀਜਦੇ ਆ ਤੇ ਟਰਾਲੀਆਂ ਭਰ ਕੇ ਲੈ ਕੇ ਆਉਂਦੇ ਆ, ਕਿੰਨੇ ਇੱਕ ਬੀਜ ਤੋਂ ਫਿਰ ਕਿੰਨੇ ਬੀਜ ਬਣ ਜਾਂਦੇ ਅੱਗੇ, ਕਿੰਨੀ ਫਸਲ ਹੋ ਜਾਂਦੀ ਆ। ਤਾਂ ਇਵੇਂ ਜਿਹੜੇ ਭਗਤ ਕਬੀਰ ਜੀ ਦਾ ਥਾਨ ਸੀਗਾ ਉਹਦੇ ਕਈ ਥਾਨ ਬਣਾ ਕੇ ਬਾਜ਼ਾਰ 'ਚ ਵੇਚਤੇ ਆ। ਬਹੁਤ ਸਾਰੇ ਰੁਪਈਏ ਵੱਟ ਕੇ ਆਟਾ, ਘਿਓ, ਦਾਲਾਂ, ਤੇਲ, ਲੂਣ, ਘਰ ਦੀ ਜਿਹੜੀ ਰਸਦ ਹੁੰਦੀ ਆ, ਮਿੱਠਾ ਆਦਿ ਖਰੀਦ ਕੇ ਗੱਡਿਆਂ 'ਤੇ ਰੱਖ ਕੇ ਭਗਤ ਕਬੀਰ ਜੀ ਦੇ ਘਰ ਵੱਲ ਤੁਰ ਪਏ ਆ। ਅੰਤਰਜਾਮੀ ਘਟਾਂ ਘਟਾਂ ਦੇ ਜਾਣਨਹਾਰ ਸੀਗੇ। ਉਹ ਰੱਬ ਨੂੰ ਫਿਰ ਪੁੱਛਣਾ ਵੀ ਨਹੀਂ ਪੈਂਦਾ ਨਾ ਵੀ ਕਬੀਰ ਦਾ ਘਰ ਕਿਹੜਾ, ਉਹ ਤਾਂ ਜਾਣਦੇ ਹੀ ਆ। ਉਹ ਆਈ ਜਾਂਦੇ ਆ ਫਿਰ ਗੱਡੇ ਭਰ ਕੇ, ਰਸਤਾ ਵੀ ਨਹੀਂ ਪੁੱਛਿਆ, ਸਿੱਧੇ ਭਗਤ ਕਬੀਰ ਸਾਹਿਬ ਜੀ ਦੇ ਘਰੇ ਪਹੁੰਚ ਗਏ ਆ ਜੀ। ਉੱਥੇ ਜਾ ਕੇ ਫਿਰ ਜਿਵੇਂ ਕੁਝ ਪਤਾ ਨਹੀਂ ਹੁੰਦਾ, ਇੱਕ ਬੱਚਾ ਅਣਜਾਣ ਪੁੱਛਦਾ, ਕਹਿੰਦੇ ਨਾ ਜੀ ਆਹ ਘਰ ਦੱਸਿਓ ਜੀ ਭਗਤ ਕਬੀਰ ਜੀ ਦਾ ਹੀ ਆ।
Bhagat Kabir ji ਦੇ ਜਿਹੜੇ ਪਿਤਾ ਜੀ ਬਜ਼ੁਰਗ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਭਾਈ ਕਾਹਨ ਸਿੰਘ ਜੀ ਨਾਭਾ ਲਿਖਦੇ ਆ ਵੀ ਨੀਰੋ ਜੀ ਸੀਗਾ। ਨੀਰੋ ਜੀ ਜਿਹੜੇ ਸੀਗੇ ਘਰੇ ਸੀਗੇ, ਬਜ਼ੁਰਗ ਸੀਗੇ, ਹੌਲੀ ਹੌਲੀ ਬਾਹਰ ਨਿਕਲੇ ਆ। ਉਹਨਾਂ ਨੇ ਕੀ ਦੇਖਿਆ ਕਿ ਬਾਹਰ ਬਹੁਤ ਰੋਹਬ ਤਾਬ ਵਾਲਾ ਸਦਾਗਰ ਖੜਾ ਇੱਕ ਕੋਈ, ਚਿਹਰੇ ਤੇ ਇੰਨਾ ਜਲਾਲ ਆ ਝੱਲਿਆ ਨਹੀਂ ਜਾਂਦਾ। ਉਹਨਾਂ ਨੇ ਹੱਥ ਜੋੜ ਕੇ ਕਿਹਾ ਵੀ ਕਬੀਰ ਤਾਂ ਘਰ ਤਾਂ ਇਹੀ ਆ, ਮੈਂ ਉਹਦਾ ਪਿਤਾ, ਮੈਂ ਉਹਦਾ ਬਾਪ ਆ। ਫਿਰ ਪਰਮੇਸ਼ਰ ਦਾ ਰੂਪ ਧਾਰਿਆ ਸੀਗਾ, ਜੋ ਪਰਮੇਸ਼ਰ ਨੇ ਰੂਪ ਬਣਾਇਆ ਹੋਇਆ ਸੀਗਾ ਉਹ ਸਦਾਗਰ ਦਾ। ਉਹ ਕਹਿਣ ਲੱਗੇ ਠੀਕ ਆ ਜੀ, ਤੁਸੀਂ ਉਹਨਾਂ ਦੇ ਪਿਤਾ ਜੀ ਹੋ, ਆਹ ਗੱਡਾ ਦੇਖੋ, ਆਹ ਗੱਡੇ ਤੇ ਜਿੰਨੀਆਂ ਚੀਜ਼ਾਂ ਨੇ ਨਾ ਇਹ ਤੁਹਾਡੀਆਂ ਨੇ, ਇਹ ਚੁੱਕ ਕੇ ਘਰ ਵਿੱਚ ਰੱਖ ਲਓ, ਇਹ ਕਬੀਰ ਜੀ ਨੇ ਭੇਜੀਆਂ ਨੇ, ਉਹ ਉਹਨਾਂ ਨੂੰ ਆਪ ਕੋਈ ਜ਼ਰੂਰੀ ਕੰਮ ਪੈ ਗਿਆ, ਉਧਰ ਨੂੰ ਚਲੇ ਗਏ ਆ, ਛੇਤੀ ਕਰੋ ਹੁਣ ਮੈਂ ਅੱਗੇ ਵੀ ਜਾਣਾ ਵਾ। ਇਸ ਤਰ੍ਹਾਂ ਦੇ ਬਚਨ ਆਖ ਦਿੱਤੇ ਆ। ਹੁਣ ਭਗਤ ਜੀ ਦੇ ਪਿਤਾ ਜੀ ਬਾਬਾ ਨੀਰੂ ਜੀ ਜਿਹੜੇ ਹਨ, ਉਹਨਾਂ ਨੇ ਗੱਡੇ ਵੱਲ ਦੇਖਿਆ। ਉਹਨਾਂ ਨੇ ਮਨ 'ਚ ਸੋਚਿਆ ਵੀ ਜ਼ਰੂਰ ਇਹ ਕੋਈ ਗਲਤੀ ਨਾਲ ਸੌਦਾਗਰ ਇੱਥੇ ਆ ਗਿਆ, ਕਿਉਂਕਿ ਇਹ ਕਿਸੇ ਦੇ ਨਾਮ ਨੂੰ ਸੁਣ ਕੇ ਜਾਂ ਵੀ ਕਈ ਵਾਰੀ ਇੱਕ ਬੰਦੇ ਦੇ ਦੋ ਨਾਮ ਹੁੰਦੇ ਆ, ਕਬੀਰ ਹੋਰ ਵੀ ਕੋਈ ਹੋ ਸਕਦਾ, ਜਾਂ ਤਾਂ ਇਹਨਾਂ ਨੂੰ ਨਾਮ ਦਾ ਭੁਲੇਖਾ ਪੈ ਗਿਆ ਜਾਂ ਘਰ ਭੁੱਲ ਗਿਆ। ਸੋਚਣ ਲੱਗੇ ਵੀ Bhagat Kabir ji ਤਾਂ ਜਿਹੜੇ ਸੀਗੇ ਉਹ ਇੱਕ ਤਾਣੀ ਵੇਚਣ ਗਏ ਸੀਗੇ, ਇੱਕ ਥਾਨ ਵੇਚਣ ਗਏ ਸੀ, ਇੱਕ ਥਾਨ ਵੇਚ ਕੇ ਇੰਨਾ ਕੁਝ ਨਹੀਂ ਆ ਸਕਦਾ, ਇੱਕ ਥਾਨ ਦੇ ਇੰਨੇ ਰੁਪਈਏ ਵੱਟ ਲਏ ਹੋਣਗੇ ਵੀ ਗੱਡਿਆਂ 'ਚ ਰਾਸ਼ਨ ਭਰ ਕੇ ਆ ਗਿਆ। ਨਹੀਂ ਜੀ, ਜ਼ਰੂਰ ਇਹ ਸੌਦਾਗਰ ਨੂੰ ਨਾ ਵਿਚਾਰੇ ਨੂੰ ਕੋਈ ਭੁਲੇਖਾ ਲੱਗਾ ਹੋਵੇਗਾ। ਉਹ ਅਜੇ ਸੋਚ ਹੀ ਰਹੇ ਆ, ਇੰਨੇ ਨੂੰ ਕੀ ਹੋਇਆ ਕਿ ਭਗਤ ਜੀ ਦੇ ਮਾਤਾ ਜੀ ਨੀਮਾ ਜੀ ਤੇ ਮਾਤਾ ਲੋਈ ਜੀ ਵੀ ਉੱਥੇ ਆ ਗਏ ਆ। ਉਹਨਾਂ ਨੇ ਜਦੋਂ ਗੱਡੇ ਨੂੰ ਦੇਖਿਆ ਹੈਰਾਨ ਹੋ ਗਈਆਂ। ਸੌਦਾਗਰ ਵਾਰ-ਵਾਰ ਕਹੀ ਜਾਵੇ ਮੈਂ ਛੇਤੀ ਜਾਣਾ ਭਾਈ, ਇਹ ਤੁਹਾਡਾ ਸੌਦਾ ਛੇਤੀ ਉਤਾਰੋ, ਛੇਤੀ ਉਤਾਰੋ, ਕਿਉਂਕਿ ਉਹ ਤਾਂ ਭਗਤ ਭਗਵਾਨ ਜੀ ਦੀ ਇਹ ਇੱਕ ਸਾਰੀ ਲੀਲਾ ਹੁੰਦੀ ਆ ਭਗਤਾਂ ਦੇ ਪਿਆਰ ਵਿੱਚ। ਕਹਿੰਦੇ ਜੀ ਜਲਦੀ ਕਰੋ, ਮੈਂ ਅੱਗੇ ਵੀ ਹੋਰ ਵੀ ਮੈਂ ਕੋਈ ਕੰਮ ਕਰਨਾ ਵਾ। ਇਸ ਤਰ੍ਹਾਂ ਕਰਨ ਤੇ ਫਿਰ ਬਾਬਾ ਨੀਰੋ ਜੀ, ਭਗਤ ਜੀ ਦੇ ਮਾਤਾ ਜੀ ਜਿਹੜੇ ਸੀਗੇ ਅਤੀ ਸਤਿਕਾਰਯੋਗ ਨੀਮਾ ਜੀ ਤੇ ਉਹਨਾਂ ਦੀ ਪਤਨੀ ਮਾਤਾ ਲੋਈ ਜੀ, ਉਹਨਾਂ ਨੇ ਗੱਡੇ ਤੋਂ ਸਾਰੀਆਂ ਚੀਜ਼ਾਂ ਲਾਹ ਲਈਆਂ। ਸੌਦਾਗਰ ਵੀ ਚੀਜ਼ਾਂ ਚੁੱਕ ਚੁੱਕ ਕੇ Bhagat Kabir ji ਦੇ ਘਰ ਵਿੱਚ ਰੱਖ ਰਿਹਾ। ਭਗਵਾਨ ਜੀ ਆਪ ਕੰਮ ਕਰ ਰਹੇ ਆ। ਦੇਖੋ, ਇਹ ਭਗਤਾਂ ਕੇ ਕਾਰਜ ਆਪ ਸਵਾਰੇ, ਇੱਕ ਪੰਕਤੀ ਆਉਂਦੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਕਈ ਵਾਰੀ ਅਸੀਂ ਕਹਿ ਦਿੰਦੇ ਆ ਵੀ ਅਸੀਂ ਜਨਮ ਸਾਖੀਆਂ ਨੂੰ ਨਹੀਂ ਮੰਨਦੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਖੁਦ ਲਿਖਿਆ ਹੋਇਆ ਮਹਾਰਾਜ ਦੀ ਧੁਰ ਕੀ ਬਾਣੀ ਵਿੱਚ ਕਿ ਭਗਤਾਂ ਦੇ ਕਾਰਜ ਆਪ ਪਰਮੇਸ਼ਰ ਕਰਦਾ ਵਾ। ਗੁਰਬਾਣੀ ਵਿੱਚ ਪੰਕਤੀ ਦਰਜ ਹੈ, ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਣ ਆਈ, ਹਰ ਜੀ ਇਹ ਤੇਰੀ ਵਡਿਆਈ। ਗੁਰੂ ਅਮਰਦਾਸ ਜੀ ਬਚਨ ਕਰਦੇ ਆ ਵੀ ਇਹ ਭਗਤਾਂ ਦੀ ਇੱਜ਼ਤ ਆ, ਇਹ ਵਾਹਿਗੁਰੂ ਪਰਮੇਸ਼ਰ ਤੇਰੀ ਬਜ਼ੁਰਗੀ ਆ ਕਿ ਤੂੰ ਆਪਣੇ ਭਗਤਾਂ ਦੀ ਲਾਜ ਰੱਖਦਾ, ਉਹ ਤੇਰੀ ਸ਼ਰਨ ਪਏ ਰਹਿੰਦੇ ਆ, ਤੂੰ ਉਹਨਾਂ ਦੀ ਇੱਜ਼ਤ ਰੱਖਦਾ। ਭਗਤਾਂ ਦੇ ਜਿਹੜੇ ਅੰਦਰ ਆ ਉਹ ਰਾਮ ਨਾਮ ਕੇਵਲ ਹੁੰਦਾ ਵਾ ਤੇ ਨਾਮ ਤੋਂ ਹੀ ਉਹ ਮੁਕਤ ਹੋ ਜਾਂਦੇ ਆ।
ਤਾਂ ਸਾਧੂ ਰੂਪ ਭਗਵਾਨ ਰਾਸ਼ਨ ਛੱਡ ਕੇ ਗਏ ਆ। ਨੀਰੋ ਜੀ, ਨੀਮਾ ਜੀ ਬਹੁਤ ਪ੍ਰਸੰਨ ਹੋਏ ਆ। ਕਈ ਮਹੀਨਿਆਂ ਦਾ ਰਾਸ਼ਨ ਮਿਲ ਗਿਆ, ਖੁੱਲੇ ਦਿਲ ਨਾਲ ਉਹਨਾਂ ਪਕਾਇਆ। ਤੇ ਪਰ ਉਹ ਕਹਿੰਦੇ ਵੀ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਕਬੀਰ ਜੀ ਕਿਉਂ ਨਹੀਂ ਆ ਰਹੇ। Bhagat Kabir ji ਦੀ ਉਡੀਕ ਕਰਨ ਲੱਗੇ ਆ। ਬਹੁਤ ਰਾਤ ਜਿਹੜੀ ਆ ਬੀਤ ਗਈ ਆ। ਉਸ ਤੋਂ ਬਾਅਦ ਭਗਤ ਜੀ ਘਰੇ ਆਏ ਆ। ਉਹਨਾਂ ਨੂੰ ਮਿਲ ਕੇ ਲੋਈ ਜੀ ਨੇ ਸੁਦਾਗਰ ਦੇ ਆਉਣ ਦੀ ਤੇ ਰਾਸ਼ਨ ਦੀ katha ਦੱਸੀ ਆ। ਸਾਰੀ katha ਸੁਣ ਕੇ Bhagat Kabir ji ਮੁਸਕਰਾਏ। ਉਸੇ ਵੇਲੇ ਰਾਮ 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 ਜਸ ਕਰਨ ਲੱਗੇ ਆ। ਸਮਝ ਗਏ ਵੀ ਜੇ ਸਾਧੂ ਨੇ ਕੱਪੜਾ ਮੰਗਿਆ ਸੀ ਨਾ, ਉਹ ਭਗਵਾਨ ਸੀਗੇ। ਉਸ ਦਿਨ ਤੋਂ ਉਹਨਾਂ ਦਾ ਇਹ ਸ਼ਰਧਾ ਜਿਹੜੀ ਪਰਮੇਸ਼ਰ ਤੇ ਹੋਰ ਵੀ ਵੱਧ ਗਈ ਆਪਣੇ ਰਾਮ ਜੀ ਤੇ, ਕਿਉਂਕਿ ਗੱਲ ਤਾਂ ਸਾਰੀ ਸ਼ਰਧਾ ਦੀ ਹੀ ਹੈ। ਕਿਵੇਂ ਉਹਨਾਂ ਨੇ ਸ਼ਰਧਾ ਬਣਾਈ, ਫਿਰ ਹੋਰ ਵੀ ਪਰਮੇਸ਼ਰ ਦੇ ਨਾਮ ਵਿੱਚ ਜੁੜ ਗਏ, ਫਿਰ ਤਾਂ ਇੱਕ ਮਿੱਕ ਹੀ ਹੋ ਗਏ ਆ। ਫਿਰ ਤਾਂ ਰਾਮ ਕਬੀਰ ਮੈਂ ਭੇਦ ਕਿਛ ਨਾਹੀ। ਅਵਸਥਾ ਬੜੀ ਉੱਚੀ ਬਣ ਗਈ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਤਾਂ ਇੱਥੇ ਮੈਂ ਆਪ ਜੀ ਨੂੰ ਇੱਕ ਹੋਰ ਰਹੱਸਮਈ ਘਟਨਾ ਦੱਸਦਾ ਵਾਂ, ਉਹ ਜ਼ਰੂਰ ਆਪ ਜੀ ਸਰਵਣ ਕਰੋ, ਇਹ ਵੀ ਬੜੀ ਜ਼ਰੂਰੀ ਆ। ਆਪਾਂ ਨੂੰ ਇਹ ਤਾਂ ਪਤਾ ਕਿ ਭਗਤਾਂ ਦੇ ਪਰਮੇਸ਼ਰ ਜਿਹੜਾ ਹੈ ਕਾਰਜ ਆਪ ਰਾਸ ਕਰਦਾ ਵਾ, ਪਰ Bhagat Kabir ji ਬਾਰੇ ਭਾਈ ਕਾਹਨ ਸਿੰਘ ਜੀ ਨਾਭਾ ਨੇ ਮਹਾਨ ਕੋਸ਼ ਵਿੱਚ ਜੋ ਲਿਖਿਆ ਉਹ ਵੀ ਬਹੁਤ ਰੌਚਕ katha ਹੈ ਜੀ। ਉਹ ਭਾਈ ਕਾਹਨ ਸਿੰਘ ਜੀ ਨਾਭਾ ਇਸ ਤਰ੍ਹਾਂ ਲਿਖਦੇ ਨੇ ਕਿ ਭਗਤ ਕਬੀਰ ਸਾਹਿਬ ਜੀ ਜਿਹੜੇ ਹਨ, ਉਹਨਾਂ ਦਾ ਜਨਮ 1512 ਦੇ ਵਿੱਚ ਮਗਹਰ ਗੋਰਖਪੁਰ ਤੋਂ 15 ਮੀਲ ਦੂਰ ਹੋਇਆ ਸੀ। ਉਹ ਇੱਕ ਵਿਧਵਾ ਬ੍ਰਾਹਮਣੀ ਦੀ ਸੰਤਾਨ ਸੀਗੇ। ਉਹਨਾਂ ਦੀ ਮਾਤਾ ਜੀ ਨੇ ਜਨਮ ਹੁੰਦਿਆਂ ਇਹ ਬੱਚੇ ਨੂੰ, ਭਾਵ ਭਗਤ ਜੀ ਨੂੰ ਨਾ, ਬਨਾਰਸ ਦੇ ਨੇੜੇ ਇੱਕ ਲਹਿਰ ਤਲਾਬ ਦੇ ਕਿਨਾਰੇ ਛੱਡਤਾ ਸੀ। ਉਹ ਤਲਾਬ ਦੇ ਨੇੜਿਓਂ ਲੰਘਦਿਆਂ ਇਹ ਨੀਰੂ ਜੀ, ਇਹ ਜਲਾਹੇ ਸੀਗੇ, ਇਹਨਾਂ ਨੇ ਬੱਚੇ ਉੱਪਰ ਤਰਸ ਕਰਕੇ ਉਹਨੂੰ ਘਰੇ ਚੁੱਕ ਲਿਆਂਦਾ ਤੇ ਆਪਣੀ ਪਤਨੀ ਨੀਮਾ ਨੂੰ ਸੌਂਪ ਦਿੱਤਾ। ਉਹਨਾਂ ਨੇ ਇਹਨੂੰ ਆਪਣਾ ਪੁੱਤਰ ਸਮਝ ਕੇ ਪਾਲਿਆ, ਵੱਡਾ ਕੀਤਾ। ਕਾਜੀ ਨੂੰ ਬੁਲਾਇਆ ਤੇ ਕਿਹਾ ਵੀ ਇਹਦਾ ਬੱਚੇ ਦਾ ਨਾਮਕਰਨ ਕਰ ਦਿਓ, ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਲੈ ਕੇ ਬੱਚਿਆਂ ਦਾ ਨਾਮ ਰੱਖਦੇ ਹਾਂ। ਉਦੋਂ ਕਾਜ਼ੀਆਂ ਨੂੰ ਬੁਲਾਉਂਦੇ ਹੁੰਦੇ ਸੀਗੇ। ਕਾਜੀ ਨੇ ਨਾਮ ਰੱਖਿਆ ਕਬੀਰ। ਤਾਂ ਇਸ ਤਰ੍ਹਾਂ Bhagat Kabir ji ਦਾ ਨਾਮ ਕਬੀਰ ਆ। ਤਾਂ ਇਹ ਹੋਰ ਵੀ ਅਲੱਗ-ਅਲੱਗ ਗ੍ਰੰਥਾਂ ਵਿੱਚ ਵੱਖ-ਵੱਖ ਤਰੀਕਿਆਂ ਨਾਲ ਇਹ katha ਲਿਖੀ ਹੋਈ ਆ, ਪਰ ਆਪਾਂ ਮਹਾਨ ਕੋਸ਼ ਦੇ ਵਿੱਚ ਭਾਈ ਕਾਹਨ ਸਿੰਘ ਜੀ ਨਾਭਾ ਇੱਕ ਵੱਡੀ ਰਚਨਾ ਉਹਨਾਂ ਦੀ, ਬਹੁਤ ਮੁਸ਼ੱਕਤ ਮਿਹਨਤ ਨਾਲ ਉਹਨਾਂ ਦੇ ਗ੍ਰੰਥ ਲਿਖਿਆ ਵਾ। ਇਸ ਤਰ੍ਹਾਂ ਨਾ ਕਬੀਰ ਗ੍ਰੰਥਾਵਲੀ ਵਿੱਚ ਹੋਰ ਵੀ ਬਿਰਤਾਂਤ ਆ ਜਿਹੜੇ ਦਰਜ ਆ ਵੀ ਕਬੀਰ ਸਾਹਿਬ ਜੀ ਜਿਹੜੇ ਆ ਆਕਾਸ਼ ਤੋਂ ਧਰਤੀ ਉੱਪਰ ਉਤਰੇ ਆ, ਇਹਨਾਂ ਨੇ ਕਮਲ ਫੁੱਲ ਵਿੱਚ ਜਨਮ ਲਿਆ, ਇਸ ਤਰ੍ਹਾਂ ਵੀ ਲਿਖਿਆ ਹੋਇਆ ਵਾ। ਪਰ ਆ ਜੋ ਭਾਈ ਕਾਹਨ ਸਿੰਘ ਜੀ ਨਾਭਾ ਇਹਨਾਂ ਨੇ ਇਹ katha ਲਿਖੀ ਆ, ਇਹਨੂੰ ਜ਼ਿਆਦਾ ਵਿਦਵਾਨ ਇਸ ਤਰ੍ਹਾਂ ਮੰਨਦੇ ਆ।
ਬਹੁਤ ਸਾਰੇ ਜਿਹੜੇ ਵਿਦਵਾਨ ਆ, ਉਹ ਅਲੱਗ-ਅਲੱਗ ਉਹਨਾਂ ਦੀ ਰਾਏ ਹੁੰਦੀ ਹੈ, ਕਿਉਂਕਿ ਇਹ ਇਤਿਹਾਸ ਹੈ, ਇਹਨੂੰ ਖੋਜਦੇ ਰਹਿੰਦੇ ਸਾਰੇ ਜਿਹੜੇ ਇਤਿਹਾਸਕਾਰ ਆ। ਕਈ ਕਹਿੰਦੇ ਆ ਕਿ ਭਗਤ ਕਬੀਰ ਸਾਹਿਬ ਜੀ ਜਿਹੜੇ ਹਨ, ਕਿ ਜਿਵੇਂ ਭਾਈ ਮੋਹਨ ਸਿੰਘ ਜੀ ਦੀਵਾਨਾ ਹਨ, ਉਹ ਕਹਿੰਦੇ ਕਿ ਭਗਤ ਜੀ ਦੇ ਦੋ ਪੁੱਤਰ ਸੀ, ਇੱਕ ਦਾ ਨਾਮ ਸੀ ਕਮਾਲ, ਦੂਜੇ ਦਾ ਨਾਮ ਸੀ ਜਮਾਲ, ਤੇ ਧੀਆਂ ਵੀ ਦੋ ਸੀ, ਕਮਾਲੀ ਤੇ ਜਮਾਲੀ। ਪਰ ਭਾਈ ਕਾਹਨ ਸਿੰਘ ਜੀ ਨਾਭਾ ਨੇ ਭਗਤ ਕਬੀਰ ਜੀ ਦੇ ਇੱਕੋ ਪੁੱਤਰ ਕਮਾਲ ਹੋਣ ਦਾ ਜ਼ਿਕਰ ਕੀਤਾ ਵਾ। ਕਬੀਰ ਜੀ ਦੇ ਸਵਾਮੀ ਰਾਮਾਨੰਦ ਜੀ ਜਿਹੜੇ ਸੀਗੇ, ਉਹ ਗੁਰੂ ਮੰਨੇ ਜਾਂਦੇ ਆ, ਵੀ ਉਹਨਾਂ ਨੂੰ ਗੁਰੂ ਮੰਨਿਆ ਇਹਨਾਂ ਨੇ। ਕਈ ਵਿਦਵਾਨ ਇਹਨੂੰ ਲੈ ਕੇ ਵੀ ਵੱਖਰੇ ਵੱਖਰੇ ਮਤਭੇਦ ਆ ਉਹਨਾਂ ਦੇ ਵਿੱਚ। ਤਾਂ ਰਹੋ ਵਿਚਾਰ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਜੀ ਦੇ ਕੁੱਲ 225 ਸ਼ਬਦ ਆ। ਇੱਕ 52 ਅੱਖਰੀ, ਇੱਕ ਥਿੱਤੀ, ਇੱਕ ਸਤਵਾਰਾ ਤੇ 243 ਸ਼ਲੋਕ ਦਰਜ ਆ। ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਹਰ ਵੀ ਭਗਤ ਜੀ ਦੀ ਬਹੁਤ ਸਾਰੀ ਰਚਨਾ ਹੈ। ਇੱਕ ਬੀਜਕ ਨਾਮ ਗ੍ਰੰਥ ਆ, ਕਬੀਰ ਬੀਜਕ, ਉਹਦੇ ਵਿੱਚ ਇਹਨਾਂ ਦੀ ਬੜੀ ਬਾਣੀ ਦਰਜ ਆ। ਫਿਰ ਇਹਨਾਂ ਦੇ ਦੋਹੇ ਆ। ਕਬੀਰ ਬੀਜਕ ਦੀ ਰਚਨਾ ਦੇ ਸਮੇਂ ਜਿਹੜੇ ਵਿਦਵਾਨ ਆ, ਇਹਨਾਂ ਦੇ ਵੀ ਇੱਕ ਮਤ ਨਹੀਂ ਹੈਗੇ, ਵੱਖਰੇ ਵੱਖਰੇ ਮਤ ਆ। ਤਾਂ ਉਹ ਕੁਝ ਗ੍ਰੰਥਾਂ ਦਾ ਨਾਮ ਆਪ ਜੀ ਨੂੰ ਤਾਂ ਦੱਸਿਆ ਜਾਂਦਾ ਵੀ ਆਪ ਜੀ ਨੂੰ ਪਤਾ ਵੀ ਲੱਗ ਜਾਵੇ ਵੀ ਇਹ ਸਾਰੀ katha ਕਿੱਥੋਂ ਹੁੰਦੀ ਆ, ਕਿਵੇਂ ਹੁੰਦੀ ਆ। ਅਤੇ ਅੱਜ ਦੀ sakhi ਵਿੱਚੋਂ ਜਿਹੜੀ ਸਾਨੂੰ ਸਿੱਖਿਆ ਮਿਲਦੀ ਆ, ਉਹ ਵੀ ਪੱਲੇ ਬੰਨ੍ਹ ਕੇ ਲੈ ਕੇ ਜਾਈਏ। ਉਹ ਇਉਂ ਹੈ, ਇਹ ਸਾਰੀ katha ਜੋ ਵਾਪਰੀ ਆ ਵੀ ਭਗਤ ਜੀ ਦੇ ਜੀਵਨ ਵਿੱਚ ਮੁਸ਼ਕਲਾਂ ਬਹੁਤ ਆਈਆਂ, ਪਰ ਉਹਨਾਂ ਦਾ ਵਿਸ਼ਵਾਸ ਕਿੰਨਾ ਸੀਗਾ ਪਰਮੇਸ਼ਰ ਤੇ। ਅਸੀਂ ਨਿੱਕੀ ਨਿੱਕੀ ਗੱਲ ਵਾਂਗ ਡੋਲ ਜਾਂਦੇ ਹਾਂ, ਪਿੱਪਲ ਦੇ ਪੱਤਿਆਂ ਵਾਂਗ ਅਸੀਂ ਡੋਲਦੇ ਹਾਂ, ਸਾਡਾ ਜਿਹੜਾ ਮਨ ਆ ਪਾਰੇ ਵਾਂਗ ਡੋਲਦਾ। ਤਾਂ ਗੁਰੂ ਜੀ ਉੱਪਰ ਸਾਡਾ ਭਰੋਸਾ ਕਿੰਨਾ, ਵਿਸ਼ਵਾਸ ਕਿੰਨਾ, ਇਹ ਸਾਡੇ ਜੀਵਨ ਵਿੱਚੋਂ ਹੀ ਪਤਾ ਲੱਗ ਜਾਂਦਾ ਵਾ। ਤਾਂ ਸਾਨੂੰ ਜ਼ਰੂਰ ਆਪਣੇ ਗੁਰੂ ਉੱਪਰ, ਆਪਣੇ ਰੱਬ ਦੇ ਉੱਪਰ ਵਿਸ਼ਵਾਸ ਰੱਖਣਾ ਚਾਹੀਦਾ। ਜ਼ਿੰਦਗੀ ਵਿੱਚ ਜਿਹੜੀਆਂ ਆਉਣ ਵਾਲੀਆਂ ਮੁਸ਼ਕਲਾਂ ਨੇ, ਇਹ ਦੁੱਖ ਸੁੱਖ ਦੋਏ ਦਰ ਕੱਪੜੇ ਆ, ਇਹ ਪਹਿਰੇ ਜਾਏ ਮਨੁੱਖ ਆ ਜੀ, ਇਹ ਤਾਂ ਸਾਨੂੰ ਹੰਢਾਉਣੇ ਹੀ ਪੈਂਦੇ ਆ। ਬਾਕੀ ਇਹ ਪਾਪਾਂ ਕਰਕੇ ਦੁੱਖ, ਪੁੰਨਾਂ ਕਰਕੇ ਸੁੱਖ, ਇਹ ਦੋਨੋਂ ਪਰਮੇਸ਼ਰ ਦੀ ਦਰਗਾਹ ਤੋਂ ਮਿਲੇ ਹੋਏ ਕੱਪੜੇ ਆ ਜਿਹੜੇ ਸਾਨੂੰ ਪਹਿਨਣੇ ਪੈਂਦੇ ਆ। ਤੇ ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਜਿੱਥੇ ਬਚਨ ਕਰਦਿਆਂ ਹਾਰ ਹੋਵੇ, ਉੱਥੇ ਤਾਂ ਬੋਲਣ ਨਾਲੋਂ ਚੁੱਪ ਚੰਗੀ ਆ, ਭਾਵ ਉੱਥੇ ਚੁੱਪ ਹੋਣਾ ਚੰਗਾ ਵਾ। ਹੁਣ ਜਿਹੜੇ ਜੀਵ ਇਹ ਕਹੀ ਜਾਂਦੇ ਆ ਵੀ ਸਾਨੂੰ ਦੁੱਖ ਨਾ ਮਿਲੇ, ਸੌਖੀ ਮਿਲੀ ਚੱਲੇ, ਇੱਦਾਂ ਹੁੰਦਾ ਵਾ? ਇਹ ਬੋਲਣ ਦੇ ਨਾਲ ਭਾਵ ਹਾਰ ਹੀ ਹੁੰਦੀ ਆ ਬੰਦੇ ਦੀ। ਇਸ ਕਰਕੇ ਇਹ ਗੱਲ ਚੰਗੀ ਆ ਵੀ ਚੁੱਪ ਕਰਕੇ ਭਾਣਾ ਮੰਨ ਕੇ ਆਪਣੇ ਕਰਮਾਂ ਅਨੁਸਾਰ ਦੁੱਖ ਸੁੱਖ ਦਾ ਜਿਹੜਾ ਇਹ ਫਲ ਆ ਭੋਗਣਾ ਚਾਹੀਦਾ। ਇਹ ਜੋ ਵਾਹਿਗੁਰੂ ਨੇ ਲਿਖਤਾ, ਇਹ ਕਿਸਮਤ ਵਿੱਚ ਮੱਥੇ ਦੇ ਉੱਪਰ ਜਿਹੜੇ ਲੇਖ ਆ, ਇਹਨਾਂ ਨੂੰ ਸੱਤ ਸੱਤ ਕਰਕੇ ਮੰਨਣਾ ਚਾਹੀਦਾ। ਵੀ ਜੇ ਬਾਹਲਾ ਬੋਲਾਂਗੇ, ਬਾਹਲਾ ਜ਼ਿਆਦਾ ਕਹਾਂਗੇ, ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ। ਜੇ ਕਹਾਂਗੇ ਵੀ ਦੁੱਖ ਆਉਣੇ ਹੀ ਨਹੀਂ ਚਾਹੀਦੇ, ਸੁੱਖ ਹੀ ਮੰਗੀ ਚੱਲਾਂਗੇ, ਇਹ ਤਾਂ ਬੇਅਰਥੀ ਬੋਲਣਾ, ਫਜ਼ੂਲ ਬੋਲਣਾ। ਸਿੱਖਿਆ ਇਹ ਸਾਨੂੰ ਮਿਲੀ ਜਾਂਦੀ ਆ ਬਾਣੀ ਵਿੱਚੋਂ, ਇਹ ਸਾਖੀਆਂ ਵਿੱਚੋਂ, ਪੱਲੇ ਬੰਨ੍ਹ ਕੇ ਲੈ ਕੇ ਜਾਈਏ। ਗੁਰੂ ਸਾਹਿਬ ਜੀ ਮਿਹਰਮਤ ਕਰਨ, ਬੜੀ ਸੁੰਦਰ ਗਾਥਾ ਹੈ ਭਗਤ ਕਬੀਰ ਜੀ ਦੇ ਜੀਵਨ ਦੀ। ਹੋਰ ਵੀ ਬਹੁਤ ਸਾਰੀਆਂ ਸਾਖੀਆਂ ਨੇ। ਅੱਜ ਕੱਲ੍ਹ ਜਿਹੜੇ ਲੋਕ ਆ ਉਹ ਵਿਸ਼ਵਾਸ ਨਹੀਂ ਕਰ ਰਹੇ, ਕਿਉਂਕਿ ਉਹਨਾਂ ਦੀ ਆਪਣੀ ਭਜਨ ਬੰਦਗੀ ਓਨੇ ਭਜਨੀਕ ਨਹੀਂ ਹੈਗੇ ਇਹ, ਕਿਉਂਕਿ ਇਹਨਾਂ ਦਾ ਸੁਭਾਅ ਥੋੜ੍ਹਾ ਹੋਰ ਆ। ਮੈਂ ਪਹਿਲਾਂ ਵੀ ਆਖਿਆ, ਇਹਨਾਂ ਦਾ ਖਾਣਾ ਪੀਣਾ ਹੋਰ ਆ। ਖਾਣ ਪੀਣ ਬੰਦੇ ਦੇ ਸਰੀਰ ਉੱਪਰ, ਮਨ ਉੱਪਰ ਅਸਰ ਬਹੁਤ ਕਰਦਾ। ਸਰੀਰ ਉੱਪਰ ਤਾਂ ਕਰਨਾ ਹੀ ਆਪਾਂ ਕੀ ਖਾਧਾ, ਮਨ 'ਤੇ ਵੀ ਉਹਦਾ ਪ੍ਰਭਾਵ ਪੈਂਦਾ। ਲੋਕ ਜਿਹੜਾ ਭੋਜਨ ਬਹੁਤਾ ਤਲਿਆ ਹੋਇਆ ਖਾਂਦੇ ਆ, ਉਹ ਜੋ ਬਾਹਰੋਂ ਸਭ ਕੁਝ ਖਾਂਦੇ ਆ, ਉੱਦਾਂ ਦਾ ਹੀ ਉਹਨਾਂ ਦਾ ਸੁਭਾਅ ਹੋਈ ਜਾਂਦਾ ਵਾ। ਉਹਨਾਂ ਨੇ ਕਿਹੜਾ ਨੇਮ ਕਰਕੇ ਬਾਣੀ ਪੜ੍ਹ ਕੇ ਬਣਾਇਆ ਹੁੰਦਾ। ਉਹ ਇੱਕ ਤਾਂ ਤਲੇ ਹੋਏ ਪਦਾਰਥ ਹੁੰਦੇ ਆ ਜਾਂ ਹੋਰ ਚੀਜ਼ਾਂ ਹੁੰਦੀਆਂ, ਉੱਦਾਂ ਦੇ ਉਹ ਜੈਸਾ ਖਾਈਏ ਅੰਨ ਤੈਸਾ ਹੋ ਜਾਏ ਮਨ, ਉਹ ਵਾਲੀ ਗੱਲ ਹੋਈ ਪਈ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ, ਭੁੱਲ ਚੁੱਕ ਦੀ ਖਿਮਾ। ਅੰਮ੍ਰਿਤ ਛਕੋ ਭਾਈ, ਸਿੰਘ ਸਜੋ, ਗੁਰੂ ਵਾਲੇ ਬਣੋ। ਗੁਰੂ ਵਾਲੇ ਬਣੋਗੇ, ਜ਼ਿੰਦਗੀ ਜਿਹੜੀ ਸਫਲ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।